ਹੈਲੋ ਦੋਸਤੋ, ਕਿਵੇਂ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਬਿਲਕੁਲ ਠੀਕ ਹੋਵੋਗੇ। ਕੁਝ ਗੱਲਾਂ ਸੀਗੀਆਂ ਜੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਅਤੀ ਜ਼ਰੂਰੀ ਸੀ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਲੋਕ ਸਭਾ ਦੀ ਚੋਣ ਆ ਚੁੱਕੀ ਹੈ ਔਰ ਵਕਤ ਆਉਣ ਵਾਲਾ ਹੈ ਜਲਦੀ ਕਿ ਸਾਨੂੰ ਕਿਹੋ ਜਿਹਾ ਆਪਣਾ ਉਮੀਦਵਾਰ ਚਾਹੀਦਾ। ਇਸ ਸੰਬੰਧ ਦੇ ਵਿੱਚ ਅੱਜ ਦੀ ਇੱਕ ਘਟਨਾ ਸੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਅਤੀ ਜ਼ਰੂਰੀ ਸੀ। ਜੋ ਆਮ ਆਦਮੀ ਪਾਰਟੀ ਦਾ ਕਿਰਦਾਰ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਉਸ ਸੰਬੰਧ ਦੇ ਵਿੱਚ ਕੱਲ੍ਹ ਸਵੇਰੇ Nakoder ਸ਼ਹਿਰ 'ਚ ਇੱਕ ਰੋਡ ਸ਼ੋਅ ਰੱਖਿਆ ਗਿਆ ਸੀ ਸੁਸ਼ੀਲ ਰਿੰਕੂ ਜੀ ਦਾ, ਜੋ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ, ਔਰ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਤੁਹਾਨੂੰ ਕੱਲ੍ਹ ਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਸਕਦੀ। ਚਲੋ, ਪੁਲਿਸ ਦਾ ਕੀ ਕਸੂਰ? ਪੰਜਾਬ ਦਾ ਲੋਕਤੰਤਰ ਤਾਂ ਸਾਰਾ ਦੇਸ਼ ਹੀ ਜਾਣਦਾ ਹੈ ਕਿ ਪੰਜਾਬ ਪੁਲਿਸ ਕੀ ਕਰ ਰਹੀ ਹੈ ਔਰ ਕਿਹਦੇ ਕਹਿਣ ਤੇ ਔਰ ਕਿਹਦੇ ਇਸ਼ਾਰੇ ਤੇ ਕੰਮ ਕਰ ਰਹੀ ਹੈ। ਮੰਦਭਾਗੀ ਘਟਨਾ ਹੈ ਜਿਹੜੀ ਕੱਲ੍ਹ ਸੁਸ਼ੀਲ ਰਿੰਕੂ ਰੋਡ ਸ਼ੋਅ ਕਰਦੇ ਨੇ ਤਾਂ ਉਹਦੇ ਲਈ ਪ੍ਰਵਾਨਗੀ ਨਹੀਂ, ਔਰ ਪੰਜਾਬ ਦੇ ਮੁੱਖ ਮੰਤਰੀ ਕਿਹੜੇ ਨੇ, ਉਹ ਰੋਡ ਸ਼ੋਅ ਕਰਦੇ ਨੇ ਤਾਂ ਉਹਦੇ ਲਈ ਪ੍ਰਵਾਨਗੀ ਹੈ। ਇਹ ਵਿਤਕਰਾ ਕਿਉਂ? ਤਾਂ ਸਾਰਾ ਪੰਜਾਬ ਜਾਣਦਾ ਹੈ ਕਿ ਵਿਤਕਰੇ ਦੇ ਕੀ ਕਾਰਨ ਨੇ। ਮੈਂ ਆਮ ਆਦਮੀ ਪਾਰਟੀ ਨੂੰ ਇਹ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਹਾਂ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਕਿ ਕਹਿੰਦੇ ਹੁੰਦੇ, ਅੱਤ ਔਰ ਖੁਦਾ ਦਾ ਬੈਰ ਹੁੰਦਾ ਹੈ। ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਆ। ਇਹ ਜਿਹੜਾ ਪ੍ਰਸ਼ਾਸਨਿਕ ਅਦਾਰੇ ਨੂੰ ਤੁਸੀਂ ਵਰਤੋਂ ਗਲਤ ਢੰਗ ਨਾਲ ਕਰ ਰਹੇ ਹੋ, ਇਹ ਆਉਣ ਵਾਲੀ ਚੋਣ ਦੇ ਨਤੀਜੇ ਤੁਹਾਨੂੰ ਦੱਸਣਗੇ ਕਿ ਜੋ ਜੋ ਤੁਸੀਂ ਕਰ ਰਹੇ ਹੋ, ਭੋਗਣਾ ਪੈਣਾ ਹੈ। ਮੁੱਖ ਮੰਤਰੀ ਪੰਜਾਬ Nakoder 'ਚ ਰੋਡ ਸ਼ੋਅ ਕਰਦੇ ਨੇ ਤਾਂ ਉਹਦੀ ਪ੍ਰਵਾਨਗੀ ਪ੍ਰਸ਼ਾਸਨ ਦਿੰਦਾ ਹੈ। ਜੇਕਰ ਸੁਸ਼ੀਲ ਰਿੰਕੂ, ਜਿਹੜੇ ਭਾਜਪਾ ਦੇ ਕੈਂਡੀਡੇਟ ਨੇ, ਉਹ ਰੋਡ ਸ਼ੋਅ ਕਰਨਾ, ਉਹਦੇ ਲਈ ਪ੍ਰਸ਼ਾਸਨਿਕ ਕਈ ਮੁਸ਼ਕਲਾਂ ਆ ਰਹੀਆਂ ਨੇ, ਲਾਅ ਐਂਡ ਆਰਡਰ ਦੀ ਸਥਿਤੀ। ਮੰਦਭਾਗੀ ਘਟਨਾ ਹੈ, ਸੋ ਆਪ ਜੀ ਨਾਲ ਸਾਂਝੀ ਕਰਨੀ ਅਤੀ ਜ਼ਰੂਰੀ ਸੀ, ਕਿਉਂਕਿ ਮੈਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਸੁਸ਼ੀਲ ਰਿੰਕੂ ਜੀ ਦੇ ਨਾਮ ਤੋਂ ਇੰਨਾ ਕੰਬਣ ਲੱਗ ਪਈ ਹੈ ਕਿ ਹੁਣ ਪ੍ਰਵਾਨਗੀਆਂ ਵਿੱਚ ਵੀ ਦਹਿਲਣ ਲੱਗ ਪਈ ਹੈ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ, ਜੈ ਸ਼ੰਕਰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।